ਸਾਡੇ ਚੈਨਲ ਤੇ ਤੁਹਾਡਾ ਫਿਰ ਤੋਂ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੇ। ਹੁਣ ਆਪਾਂ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਵਾਂਗੇ ਸੌਦਾ। ਚਲੋ ਪਹਿਲਾਂ ਆਪਾਂ ਗੱਡੀ ਸਾਫ਼ ਕਰਦੇ ਹਾਂ। ਗੱਡੀ 'ਚੋਂ ਕੱਪੜਾ ਕੱਢ ਲਿਆ। ਹੁਣ ਆਪਾਂ ਕਰ ਦਿੰਦੇ ਹਾਂ ਬਾਰੀ ਬੰਦ ਤੇ ਬਾਅਦ 'ਚ ਉਹਨੂੰ ਕਰਦੇ ਹਾਂ ਸਾਫ਼। ਜਦੋਂ ਸਾਫ਼ ਕਰ ਲਈ, ਉਦੋਂ ਬਾਅਦ 'ਚ ਮਿਲਦੇ ਹਾਂ ਤੁਹਾਡੇ ਨਾਲ। ਗੱਡੀ ਤੇ ਮਿੱਟੀ ਬਹੁਤ ਪੈਂਦੀ ਆ। ਚਲੋ ਹੁਣ ਗੱਡੀ ਤਾਂ ਸਾਫ਼ ਹੋ ਗਈ, ਹੁਣ ਆਪਾਂ ਤੇਲ ਪਾਣੀ ਚੈੱਕ ਕਰ ਲਈਏ। ਤੇਲ ਪਾਣੀ ਵੀ ਚੈੱਕ ਕਰ ਲਿਆ ਪੂਰਾ। ਹੁਣ ਆਪਾਂ ਬਾਹਰ ਨਾ ਉਡਾ ਦਈਏ। ਚਲੋ ਜੀ, ਹੁਣ ਇੱਦੋਂ ਅੱਗੇ ਮਿਲਦੇ ਹਾਂ। ਸ਼ੀਸ਼ਾ ਥੋੜ੍ਹਾ ਜਿਹਾ ਰਹਿ ਗਿਆ ਸਾਫ਼ ਕਰਨ ਵਾਲਾ, ਇਹ ਸ਼ੀਸ਼ਾ ਸਾਫ਼ ਕਰ ਦਈਏ। ਹੁਣ ਆਪਾਂ ਗੱਡੀ ਕੱਢਦੇ ਹਾਂ ਬਾਹਰ, ਉਦੋਂ ਬਾਅਦ 'ਚ ਚੱਲਦੇ ਹਾਂ। ਚਲੋ ਜੀ, ਆਪਣੀ ਗੱਡੀ ਦਾ ਨਾਮ ਸਵਿਫਟ ਡਿਜ਼ਾਇਰ ਆ, ਬਹੁਤ ਵਧੀਆ ਗੱਡੀ ਆ। ਚਲੋ ਜੀ, ਅੱਗੇ ਮਿਲਦੇ ਹਾਂ, ਚੱਲਦੇ ਹਾਂ ਜਦੋਂ। ਚਲੋ ਜੀ, ਆਪਾਂ ਘਰੋਂ ਤੁਰ ਪਏ ਹਾਂ, ਹੁਣ ਅੱਗੇ ਜਾ ਕੇ ਦੇਖਦੇ ਹਾਂ, ਮੇਨ ਰੋਡ 'ਤੇ ਜਾਂਦੇ ਹਾਂ। ਚਲੋ ਜੀ, ਮੇਨ ਰੋਡ 'ਤੇ ਆਪਾਂ ਚੜ੍ਹਨ ਵਾਲੇ ਹਾਂ, ਉਦੋਂ ਬਾਅਦ 'ਚ ਤੁਹਾਨੂੰ ਵਿਖਾਉਣੇ ਆ ਅੱਗੇ ਦਾ ਮਾਹੌਲ। ਚਲੋ ਆਪਾਂ ਮੇਨ ਰੋਡ 'ਤੇ ਚੜ੍ਹ ਗਏ, ਹੁਣ ਤੁਹਾਨੂੰ ਵਿਖਾਉਣੇ ਆ ਅੱਗੇ ਦਾ ਮਾਹੌਲ ਜੀ। ਇੱਦੋਂ ਅੱਗੇ ਬਹੁਤ ਵਧੀਆ ਵਧੀਆ ਸੀਨ ਵਿਖਾਵਾਂਗੇ ਤੁਹਾਨੂੰ। ਚਲੋ ਜੀ, ਹੁਣ ਆਪਾਂ ਅੱਗੇ ਆ ਚੁੱਕੇ ਹਾਂ। ਆਹ ਆਪਣੇ ਪਿੰਡ ਦੀ ਆ ਦਾਣਾ ਮੰਡੀ, ਬਹੁਤ ਵੱਡੀ ਆ ਮੰਡੀ। ਉਦੋਂ ਅੱਗੇ ਮਿਲਦੇ ਹਾਂ ਤੁਹਾਡੇ ਨਾਲ ਫੇਰ। ਚਲੋ ਜੀ, ਹੁਣ ਆਪਾਂ ਆਪਣੇ ਨਾਲ ਦੇ ਪਿੰਡ 'ਚ ਐਂਟਰ ਹੋ ਚੁੱਕੇ ਹਾਂ। ਉਦੋਂ ਬਾਅਦ 'ਚ ਆਪਾਂ ਜਿਹੜੇ ਪਿੰਡੋਂ ਆਪਾਂ ਸੌਦਾ ਲਿਆਉਣਾ, ਉਸ ਪਿੰਡ 'ਚ ਪਿੰਡ 'ਚ ਐਂਟਰ ਹੋਵਾਂਗੇ। ਚਲੋ ਅੱਗੇ ਮਿਲਦੇ ਹਾਂ ਤੁਹਾਡੇ ਨਾਲ। ਆਹ ਅੱਗੇ ਪੁਲ 'ਤੇ ਆ ਗਏ, ਇੱਥੇ ਨਹਿਰਾਂ ਵੀ ਆ, ਸੂਆ ਵੀ ਹੈ। ਆ ਰਹੀ ਨਹਿਰ, ਇੱਦੋਂ ਅੱਗੇ ਸੂਆ ਏ। ਆ ਰਿਹਾ ਸੂਆ ਏ, ਇੱਕ ਵੱਡਾ ਸੂਆ, ਇੱਕ ਛੋਟਾ ਸੂਆ ਏ। ਛੋਟਾ ਸੂਆ ਬਾਅਦ ਵਿੱਚ ਵਿਖਾਵਾਂਗੇ ਤੁਹਾਨੂੰ। ਚਲੋ ਜੀ, ਹੁਣ ਆਪਾਂ ਰਪਾ ਅਗਲੇ ਪਿੰਡ 'ਚ ਐਂਟਰ ਹੋ ਗਏ। ਜਿੱਥੋਂ ਆਪਾਂ ਸੌਦਾ ਲਿਆਉਣਾ, ਉਹ ਪਿੰਡ 'ਚ ਐਂਟਰ ਹੋ ਗਏ। ਚਲੋ ਇੱਥੇ ਜਿਹੜੇ ਪਿੰਡੋਂ ਆਪਾਂ ਸੌਦਾ ਲਿਆਉਣਾ ਸੀ, ਉਸ ਪਿੰਡ 'ਚ ਆ ਕੇ ਆਪਣੀ ਗੱਡੀ ਪੈਂਚਰ ਹੋ ਗਈ। ਹੁਣ ਪੈਂਚਰ ਲਵਾ ਕੇ ਫਿਰ ਤੁਰਦੇ ਹਾਂ ਅੱਗੇ।
ਚਲੋ ਪੈਂਚਰ ਲਵਾ ਲਿਆ ਹੁਣ, ਹੁਣ ਆਪਾਂ ਤੁਰਦੇ ਹਾਂ ਅੱਗੇ ਜੀ। ਚਲੋ ਆਪਾਂ ਹੁਣ ਪੈਂਚਰ ਵਾਲੀ ਦੁਕਾਨ ਤੋਂ ਤੁਰ ਪਏ। ਇੱਦੋਂ ਅੱਗੇ ਹੁਣ ਆਪਾਂ ਪਹੁੰਚਦੇ ਹਾਂ ਸੌਦੇ ਵਾਲੀ ਦੁਕਾਨ 'ਤੇ। ਆ ਚਲੋ ਜੀ, ਆਪਾਂ ਸੌਦੇ ਵਾਲੀ ਦੁਕਾਨ 'ਤੇ ਆ ਗਏ। ਇੱਥੇ ਗੱਡੀ ਰੋਕਤੀ ਆਪਾਂ। ਚਲੋ ਜੀ, ਹੁਣ ਆਪਾਂ ਸੌਦਾ ਰੱਖ ਲਿਆ ਵਿੱਚ, ਹੁਣ ਅੱਗੇ ਚੱਲਦੇ ਹਾਂ ਜੀ। ਹੁਣ ਆਪਾਂ ਭੁਜੀਆ ਖਾ ਲਈਏ, ਉਹ ਤੋਂ ਬਾਅਦ ਵਿੱਚ ਗੱਲ ਕਰਦੇ ਹਾਂ ਜੀ। ਭੁਜੀਆ ਬਹੁਤ ਟੇਸਟੀ ਆ, ਖਾ ਕੇ ਦੱਸਦੇ ਹਾਂ ਅੱਗੇ ਤੋਂ। ਆਹ ਪੈਟਰੋਲ ਪੰਪ 'ਤੇ ਆ ਗਏ, ਪਰ ਇਸ ਪੈਟਰੋਲ ਪੰਪ 'ਤੇ ਪੈਟਰੋਲ ਹੈ ਨਹੀਂ ਸੀ, ਇਸ ਕਰਕੇ ਅਗਲੇ ਪੈਟਰੋਲ ਪੰਪ 'ਤੇ ਰੁਕਾਂਗੇ ਜੀ। ਇਹ 'ਤੇ ਉਹ ਕਹਿੰਦੇ ਹੈ ਨਹੀਂ ਪੈਟਰੋਲ। ਉਹ ਰਿਹਾ ਅੱਗੇ ਪੈਟਰੋਲ ਪੰਪ ਹੀ। ਚਲੋ ਮਿਲਦੇ ਹਾਂ ਅਗਲੇ ਪੈਟਰੋਲ ਪੰਪ 'ਤੇ। ਆ ਆ ਗਏ ਅਗਲੇ ਪੈਟਰੋਲ ਪੰਪ 'ਤੇ। ਇੱਥੋਂ ਆਪਾਂ ਪਾਉਣੇ ਆ ਪੈਟਰੋਲ ਹੀ, ਅੱਗੋਂ ਅੱਗੇ ਤੁਰਦੇ ਹਾਂ ਫਿਰ। ਇੱਥੋਂ ਆਪਾਂ ਇਕੱਠਾ ਹੀ ਹਜ਼ਾਰ ਦਾ ਪਵਾ ਲਿਆ ਪੈਟਰੋਲ ਹੀ, ਉਦੋਂ ਅੱਗੇ ਤੁਰਦੇ ਹਾਂ ਆਪਾਂ ਫੇਰ ਹੀ। ਚਲੋ ਪੈਟਰੋਲ ਪਵਾ ਲਿਆ ਆਪਾਂ, ਹੁਣ ਚੱਲਦੇ ਹਾਂ ਆਪਾਂ ਅੱਗੇ। ਪੈਟਰੋਲ ਪੰਪ ਤੋਂ ਆਪਾਂ ਤੁਰ ਪਏ, ਹੁਣ ਉਦੋਂ ਅੱਗੇ ਮਿਲਦੇ ਹਾਂ ਤੁਹਾਡੇ ਨਾਲ। ਆਹ ਛੋਟਾ ਸੂਆ। ਪਿੰਡ ਦੇ ਨਾਲ ਵਾਲੇ ਪਿੰਡ 'ਚ ਆਪਾਂ ਫੇਰ ਐਂਟਰ ਹੋ ਚੁੱਕੇ ਹਾਂ ਜੀ। ਹੁਣ ਬਾਹਰ ਨਿਕਲਦੇ ਹਾਂ ਉਸ ਪਿੰਡ 'ਚੋਂ ਆਪਾਂ, ਉਦੋਂ ਬਾਅਦ 'ਚ ਦਾ ਮਾਹੌਲ ਤੁਹਾਨੂੰ ਵਿਖਾਉਣੇ ਆ ਫਿਰ। ਆਹ ਚੱਕੋ ਜੀ, ਆਪਾਂ ਆਪਣੇ ਪਿੰਡ 'ਚੋਂ ਬਾਹਰ ਨਿਕਲ ਗਏ। ਚਲੋ ਹੁਣ ਆਪਾਂ ਘਰੇ ਵਾਪਸ ਆ ਗਏ। ਇੱਦੋਂ ਅੱਗੇ ਹੁਣ ਆਹ ਹੋ ਗਿਆ ਸ਼ਾਮ ਦਾ ਟਾਈਮ ਜੀ। ਹੁਣ ਲਾਉਣੇ ਆ ਸਬਜ਼ੀਆਂ ਨੂੰ ਪਾਣੀ ਆਪਾਂ। ਸਬਜ਼ੀਆਂ ਆਪਣੇ ਘਰ ਦੇ ਪਿੱਛੇ ਬੀਜੀਆਂ ਹੋਈਆਂ ਜੀ, ਉਹਨਾਂ ਨੂੰ ਪਾਣੀ ਲਾਉਣੇ ਹੁਣ ਪੈਪ ਵਿਛਾ ਕੇ, ਉਦੋਂ ਬਾਅਦ 'ਚ ਉਹਨਾਂ ਨੂੰ ਪਾਣੀ ਛੱਡ ਦਾਂਗੇ ਜੀ। ਤੁਹਾਨੂੰ ਪਿੱਛੇ ਦੱਸਦੇ ਹਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ। ਚਲੋ ਆ ਜਾਓ, ਅੱਗੇ ਮਿਲਦੇ ਹਾਂ। ਆਪਾਂ ਪਿੱਛੇ ਬੈਂਗਣੀ, ਭਿੰਡੀਆਂ ਭਿੰਡੀਆਂ, ਤੋਰੀਆਂ, ਗਵਾਰਾ, ਇਹ ਸਾਰੀਆਂ ਸਬਜ਼ੀਆਂ ਆਪਾਂ ਪਿੱਛੇ ਲਾਈਆਂ ਹੋਈਆਂ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਵੇਖਣ ਲਈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਧੰਨਵਾਦ।